ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਆ sandhu badarpuria dairy farming ਵਿੱਚ। ਆਸ ਕਰਦੇ ਆ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਆ, ਬੇਨਤੀ ਆ, ਤਸੱਲੀ ਜ਼ਰੂਰੀ ਕਰਿਆ ਕਰੋ ਪਸ਼ੂ ਦੀ ਕਿਤੋਂ ਵੀ ਖਰੀਦਦਾਰੀ ਕਰਦੇ ਜੀ ਸੱਜਣੋ। ਦੋ ਟਾਈਮ ਲਾਜ਼ਮੀ ਤਸੱਲੀ ਕਰਕੇ ਚੋ ਕੇ ਲੈ ਕੇ ਜਾਇਆ ਕਰੋ, ਕੋਈ ਲਾਹਮੇ ਵਾਲੀ ਗੱਲ ਨਾ ਰਹਿ ਜੇ। ਤੇ ਗੱਭਣ ਪਸ਼ੂ ਨੂੰ ਤਿੱਪ ਕੇ ਵਰਾ ਕੇ ਖੜੋ। ਪਹੁੰਚੇ ਆ ਬਾਈ ਗੁਰਲਾਲ ਸਿੰਘ, ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਜੁੜੇ ਰਹੋ ਫਰਜ਼ ਸਮਝ ਕੇ ਐਂਡ ਤੱਕ। ਬਿਲਕੁਲ ਜਾਇਜ਼ ਕੀਮਤ ਦੀ ਗੱਲ ਕਰਵਾਵਾਂਗੇ, ਖਰੀਦਦਾਰੀ ਕਰਵਾਵਾਂਗੇ, ਕਰਦੇ ਆਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਬਹੁਤ ਵਧੀਆ ਜੀ।
ਬੜੀ ਕਿਰਪਾ ਵਾਹਿਗੁਰੂ ਦੀ ਜੀ।
ਚਲੋ ਸ਼ੁਕਰ ਮਹਾਰਾਜ ਦਾ।
ਹਾਂਜੀ।
ਐਡਰੈਸ ਕਰੀਏ ਨੋਟ ਜੀ।
ਐਡਰੈਸ ਵੀਰ ਜੀ, ਨਾਮ ਸਰਦਾਰ ਗੁਰਲਾਲ ਸਿੰਘ, ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ ਹੈ ਜੀ।
ਠੀਕ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 8217282497।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਇਹ ਤੋਂ ਕਰੀਏ।
ਇੱਥੋਂ ਕਰ ਲਈਏ ਭਾਜੀ।
ਠੀਕ ਆ, ਪੂਰੀ ਵੱਡੀ ਵੈੜ ਲੈਂਦੀ ਹੈ।
ਭਾਜੀ ਤੀਜਾ ਸੂਆ ਸੂਣੀ ਆ, ਦੂਜੇ ਸੂਏ 21-22 ਕਿਲੋ ਦੁੱਧ ਕੱਢਿਆ।
ਹਾਂ, 21-22 ਕਿਲੋ,
ਸੱਤਵਾਂ ਮਹੀਨਾ ਜਾਣ ਡਿਆ, ਸੱਤਾਂ ਮਹੀਨਿਆਂ ਦੀ ਗੱਭਣ ਵਾ। ਕੋਈ ਭੈਣ ਭਰਾ ਆਪਣੇ ਨਾਲ ਸੌਦਾ ਕਰਕੇ ਇਸ ਤਰ੍ਹਾਂ ਹੀ ਮੰਗਾ ਲੇ, ਆਪਦੇ ਡਾਕਟਰ ਤੋਂ ਤਸੱਲੀ ਨਾਲ ਚੈੱਕ ਕਰਾ ਕੇ, ਥਣ ਟਿੱਪ ਕੇ ਤਸੱਲੀ ਨਾਲ, ਭਾਰ ਪਿੱਛੇ ਦੀ ਫੁੱਲ ਗਰੰਟੀ ਹੋਊਗੀ ਆਪਣੀ।
7 ਮਹੀਨੇ ਤੇ ਫਿਰ ਪੈਸੇ ਦਵੇ।
ਫੇਰ ਰੁਪਈਏ ਦਵੇ, ਗੱਲ ਹੀ ਕੋਈ ਨਹੀਂ ਜੀ।
ਲਓ ਜੀ ਸੱਜਣੋ, ਫੁੱਲ ਗਰੰਟੀ ਆ, ਇਹ ਤੋਂ ਉੱਤੇ ਤੇ ਫਿਰ ਰੱਬ ਦਾ ਨਾਂ ਹੀ ਆ।
ਹਾਂਜੀ।
ਘਰ ਜਾ ਕੇ ਤਿੱਪ ਕੇ ਆਪਣੇ ਘਰੇ ਵੀ ਤੇ ਜਿਹੜੀ ਚੈੱਕ ਪਾਸ ਕਰਵਾ ਕੇ ਫਿਰ ਰੁਪਈਏ ਦੇ ਸਕਦਾ।
ਦੁੱਧ 25 ਕਿਲੋ ਪਾਊਗੀ ਸੰਧੂ ਸਾਹਿਬ।
ਤੇ ਵੱਡੀ ਵੈੜ ਆ, ਵੱਡੇ ਝੋਲੇ ਵਾਲੀ ਆ। ਇੱਕ ਹੁੰਦੀ ਆ ਝੋਲੀ ਬਿਲਕੁਲ ਛੋਟੀ, ਇੱਕ ਉਹ ਝੋਲਾ ਹੁੰਦਾ ਹੈ।
ਗਰਲੈਂਡੋ।
ਠੀਕ ਹੈ ਜੀ, ਇਹ ਵੱਡੇ ਝੋਲੇ ਵਾਲੀ। ਚਲੋ ਤੁਸੀਂ ਸਾਰੇ ਸੂਝਵਾਨ ਜੇ, ਜਿਹੜੇ ਵੱਟ ਆ ਨਾ ਪਿੱਛੋਂ ਹਵਾਨੇ ਦੇ ਬਿਲਕੁਲ ਟੂ ਨੂੰ ਜਾਣਦੇ ਪਿੱਛੇ ਸਾਰ ਨੂੰ, ਤੇ ਬਣੂ ਉਮੀਦ ਆ ਕਿ ਸਾਨੂੰ ਬਣੂ ਚੰਗੀ। ਲਓ ਜੀ।
ਫਿਰ ਸੰਧੂ ਸਾਹਿਬ ਗਰਲੈਂਡੋ ਥੋੜੀ ਲੱਭਦੀ ਘੱਟ ਵਾ, ਜਿਹੜੀ ਗੱਲ ਵਾ।
ਬਿਲਕੁਲ। ਲਓ ਜੀ।
ਫਿਰ ਸੀਲ ਸਲੱਗ ਕੋਈ ਉਹ ਨਹੀਂ ਕੰਮ ਹੈਗਾ। ਹਾਂਜੀ।
ਗਾਂਹ ਕਰਿਓ ਲੱਤ। ਲਓ ਜੀ, ਆਹ ਵੇਖੋ ਵੱਟ ਸੱਜਣੋ। ਠੀਕ ਹੈ ਜੀ, ਤੇ ਪੂਰੇ ਵੱਟ ਪਿੱਛੇ, ਤੇ ਦੁੱਧ 21-22 ਕਿਲੋ ਬਾਈ ਨੇ ਕਿਹਾ ਕਿ ਦੱਸਣ ਮੁਤਾਬਕ ਭਰੂਗੀ, ਹਨਾ ਬਾਈ?
ਹਾਂਜੀ। ਭਾਜੀ 22 ਕਿਲੋ ਦੁੱਧ ਬੰਦਿਆਂ ਨੇ ਚੋਇਆ, ਆਪਾਂ ਆਪਣੇ ਪਿੰਡੋਂ ਲਈ ਆ।
ਹਾਂ,
ਤੀਜਾ ਸੂਆ ਸੂਣੀ ਆ, ਗਾਂ ਦੁੱਧ ਪਾਏ ਦਾ ਇਹ ਦੇ ਦੇ 25, ਇਹ ਦੇ ਦੇ 22, ਆਪਦੀ ਸੇਵਾ ਦੇ ਸਿਰ ਤੇ ਜੀ।
ਸੇਵਾ ਦੇ ਸਿਰ ਤੇ।
ਬਾਕੀ ਬਾਂਦੀ ਬੁੰਦੀ ਬਹੁਤ ਜ਼ਿਆਦੀ ਕਰਮ ਵਾਲੀ ਥੱਬੇ ਵੱਲ ਦਿੰਦੀ ਆ ਕਿਤੇ ਤੇ।
ਠੀਕ ਆ।
ਹਾਂਜੀ।
ਤੇ ਰੇਟ ਬਾਈ ਜੀ ਕਿੰਨਾ ਕੁ ਰਹਿ ਗਿਆ?
ਰੇਟ ਭਾਜੀ ਮੁੱਲ ਇਹਦਾ ਕਰਦੇ 35,000 ਤੇ ਜਿਹ ਚੋਂ 100 ਰੁਪਿਆ ਛੋਟ ਹੋਣੀ, ਉਹ 32,000 ਦੀ ਦੇਣੀ ਆ ਜੀ।
ਹਾਂ, 32,000 ਦੀ ਦੇਣੀ ਆ ਸੱਜਣੋ।
ਜੈਸ ਨੂੰ ਜਿਹੜੀ ਦੇਣੀ ਹੈ। ਹਾਂਜੀ।
ਇਹ 32,000 ਦੀ ਮਿਲ ਜੂਗੀ, 7 ਮਹੀਨਿਆਂ ਦੀ ਚੈੱਕ ਪਾਸ। ਠੀਕ ਹੈ ਜੀ। ਦੂਜੇ ਨੰਬਰ ਤੇ ਆ ਦੂਜਾ ਸੂਆ।
ਹਾਂਜੀ ਭਾਜੀ, ਦੂਜਾ ਸੂਆ ਸੂਈ ਜੇ।
ਦੂਸਰਾ ਸੂਆ ਸੂਈ ਹੋਈ ਆ ਤੇ ਤਾਜੀ ਸੂਈ ਹੋਈ ਆ। ਠੀਕ ਆ ਜੀ।
ਹਾਂਜੀ, ਮਗਰ ਵੱਛੀ ਆ ਜੀ।
ਆਹ ਵੱਛੀ ਸੱਜਣੋ ਆ ਗਈ ਇਹਦੇ ਮਗਰ। ਵੱਛੀ ਵੇਖ ਸਕਦੇ ਜੇ, ਬਹੁਤ ਪਿਆਰੀ ਆ। ਸੂਈ ਨੂੰ ਕੋਈ 4-5 ਦਿਨ ਤਕਰੀਬਨ।
ਚੌਥਾ ਦਿਨ ਭਾਜੀ, ਅੱਜ ਚੌਥਾ ਦਿਨ।
ਠੀਕ ਆ, 4 ਦਿਨ ਹੋ ਗਏ ਆ।
ਹਾਂਜੀ।
ਠੀਕ ਆ।
ਹਾਂਜੀ,
ਤੇ ਤੋਰਾ ਬਾਈ ਗੁਰਲਾਲ ਸਿੰਘ ਚੈੱਕ ਕਰਵਾ ਦੇ ਇਹਦਾ ਕਰਮ ਵਾਲੀ ਦਾ।
ਜ਼ਰੂਰ ਜੀ, ਜ਼ਰੂਰ।
ਸਿੰਗ ਹੈਗੇ ਬਿਲਕੁਲ ਨਿੱਕੇ ਨਿੱਕੇ ਤੇ ਵਾਈਟ ਰੰਗ ਦੇ।
ਭਾਜੀ, 9-10 ਕਿਲੋ ਬੌਲਾ ਹੋਊਗਾ।
ਠੀਕ ਆ।
ਕੋਈ ਭੈਣ ਭਰਾ ਦੋ ਡੰਗ ਛੱਡ ਕੇ ਤਿੰਨ ਡੰਗ ਚੋਵੇ, ਤੇ ਜਿਹੜਾ ਕੋਈ ਦੂਰੋਂ ਆ ਭੈਣ ਭਰਾ, ਇੱਕ ਡੰਗ ਵੀਡੀਓ ਕਾਲ ਤੇ ਚਵਾਲੇ, ਦੂਜੇ ਡੰਗ ਆਪਦੇ ਘਰ ਤਸੱਲੀ ਨਾਲ ਚੋ ਕੇ ਫੇਰ ਰੁਪਈਏ ਦਵੇ ਆਪਾਂ ਨੂੰ।
ਹਾਂ, ਠੀਕ ਹੈ ਜੀ।
ਹਾਂਜੀ।
ਲੈ ਜੀ।
ਫਿਰ ਸੀਲ ਸਲਾ ਕੇ ਇੰਨੀ ਜ਼ਿਆਦੀ ਠੰਡੀ ਬਰਫ ਵਰਗੀ।
ਠੀਕ ਹੈ।
ਹਾਂਜੀ।
ਥਣ ਵੀ ਚੰਗਾ ਲੱਗਾ ਬਾਈ।
ਮਾਣਾ ਮੱਝਾਂ ਵਾਲੀ ਆ ਭਾਜੀ, ਇੰਨੀ ਚੋਣ ਵਾ ਗੱਲ ਛੱਡ ਦੋ ਕਿਤੇ।
ਤੇ ਬਾਈ ਗੁਰਲਾਲ ਸਿੰਘ, ਰੇਟ?
ਰੇਟ ਦੋਵਾਂ ਦੇ ਸੇਮ ਹੀ ਆ ਜੀ।
ਅੱਛਾ ਜੀ।
ਮੁੱਲ ਇਹਦਾ ਵੀ 35 ਆ ਤੇ ਜੈਸ ਨੂੰ ਜਿਹੜੀ ਲੈ ਦੇ ਆ, ਇਹ ਵੀ 32,000 ਦੀ ਦੇਣੀ ਆਪਾਂ ਜੀ।
35, 32। ਠੀਕ ਹੈ ਜੀ।
ਹਾਂਜੀ।
ਲਓ ਸੱਜਣੋ, 32-32 ਹਜ਼ਾਰ ਦੀ ਜਿਹੜੀ ਇਹ ਵੀ ਮਿਲ ਜੂ 32,000 ਦੇ ਵਿੱਚ। ਠੀਕ ਆ। ਤੇ ਵੈੜ ਚੰਗੀ।
ਦੁੱਧ 13-14 ਕਿਲੋ ਦੇਈ ਜਾਊਗੀ ਭਾਜੀ। ਪਹਿਲੇ ਸੂਏ 12 ਕਿਲੋ ਦੁੱਧ ਦਿੰਦੀ ਰਹੀ ਆ, ਦੂਜਾ ਸੂਆ ਸੂਈ ਮਗਰੋਂ ਵੱਛੀ ਆ ਜੀ।
ਠੀਕ ਹੈ।
ਹਾਂਜੀ।
ਲਓ ਸੱਜਣੋ, ਖਰੀਦਦਾਰੀ ਕਰਿਓ ਤੇ ਸਤਿ ਸ੍ਰੀ ਅਕਾਲ ਜੀ।